ਹਾਏ ਦੇ ਮੈਂ ਆਦਾ ਕੋਠਾ ਮੈਂ ਆਪਣਾ ਮੋੜ ਲਿਆ। ਮਰ ਜਾ ਮੈਂ ਤੈਨੂੰ ਫੇਰ ਦੁਬਾਰਾ ਦੇਖਿਆ।
ਨਹੀਂ ਚੰਗੀ ਨਹੀਂ ਰੱਬਾ, ਕੁਝ ਨਹੀਂ ਸੋਚਿਆ।
ਸਿੰਘ ਵਿਦੇਸ਼ ਦੇ ਵਿੱਚ ਦਮ ਤੋੜ ਗਿਆ। ਪਿਤਾ ਨੇ ਦੱਸਿਆ ਕਿ ਅੱਜ ਤੋਂ ਕਰੀਬ ਦਸ ਸਾਲ ਪਹਿਲਾਂ ਹੀ ਉਸ ਦਾ ਭਵਿੱਖ ਸਵਾਰਨ ਦੇ ਲਈ ਅਸੀਂ ਉਸ ਨੂੰ ਵਿਦੇਸ਼ ਭੇਜਿਆ ਸੀ ਅਤੇ ਇੰਨੇ ਲੰਬੇ ਸਮੇਂ ਦੇ ਵਿੱਚ ਉਹਨੇ ਕਦੇ ਆਪਣਾ ਕੋਈ ਦੁੱਖ ਦਰਦ ਸਾਡੇ ਸਾਹਮਣੇ ਜ਼ਾਹਿਰ ਨਹੀਂ ਕੀਤਾ। ਸਗੋਂ ਜਿਹੜੀ ਵੀ ਚੀਜ਼ ਚਾਹੀਦੀ ਸੀ, ਕਹਿੰਦਾ ਸੀ ਕਿ ਆਪਣੀ ਪਸੰਦ ਦੀ ਲਵੋ ਅਤੇ ਪੈਸੇ ਮੈਂ ਭੇਜਾਂਗਾ। ਜਾਰਜੀਆ ਰਹਿੰਦੇ ਹੋਏ ਉਹ ਟਰਾਲਾ ਚਲਾਉਂਦਾ ਸੀ ਕਿ ਕੱਲ੍ਹ ਕੈਲੀਫੋਰਨੀਆ ਤੋਂ ਨਿਊ ਜਰਸੀ ਟਰਾਲਾ ਲੈ ਕੇ ਗਿਆ ਸੀ। ਟਰੱਕ ਅਨਲੋਡ ਕਰਕੇ ਉਹ ਸੌਂ ਗਿਆ ਅਤੇ ਮੁੜ ਕੇ ਉੱਠਿਆ ਹੀ ਨਹੀਂ। ਪਿਤਾ ਜਸਪਾਲ ਸਿੰਘ ਨੇ ਦੱਸਿਆ ਕਿ ਅਮਰੀਕਾ ਜਾਰਜੀਆ ਰਹਿੰਦੀ ਉਸ ਦੀ ਧੀ ਕਮਲਦੀਪ ਕੌਰ ਨੇ ਹੀ ਦੇਰ ਰਾਤ ਰੋਂਦੇ ਰੋਂਦੇ ਫੋਨ ਕੀਤਾ ਅਤੇ ਚਾਚੇ ਨੂੰ ਸਭ ਕੁਝ ਦੱਸਿਆ, ਜਿਸ ਦੇ ਵਿੱਚ ਕਿਹਾ ਗਿਆ ਕਿ ਉਹ ਇਸ ਦੁਨੀਆ ਦੇ ਵਿੱਚ ਨਹੀਂ। ਮਾਪੇ ਹੁਣ ਹੋਸ਼ ਗਵਾ ਬੈਠੇ ਨੇ, ਉਹਨਾਂ ਨੂੰ ਇਹ ਵੀ ਨਹੀਂ ਪਤਾ ਲੱਗ ਰਿਹਾ ਕਿ ਅੱਗੇ ਕਰਨਾ ਕੀ ਹੈ। ਰਿਸ਼ਤੇਦਾਰਾਂ ਦਾ ਕਹਿਣਾ ਹੈ ਕਿ ਹਰ ਪਾਸੇ ਰੋਣਾ ਧੋਣਾ ਹੀ ਹੈ, ਸਾਨੂੰ ਸਮਝ ਨਹੀਂ ਲੱਗ ਪਾ ਰਹੀ ਕਿ ਬੱਚੇ ਦਾ ਅੰਤਿਮ ਸੰਸਕਾਰ ਉੱਥੇ ਹੀ ਕੀਤਾ ਜਾਵੇ ਜਾਂ ਫਿਰ ਇੱਥੇ ਲਿਆਇਆ ਜਾਵੇ। ਕੋਈ ਇਸ ਹਾਲ ਦੇ ਵਿੱਚ ਵੀ ਨਹੀਂ ਹੈ ਕਿ ਆਪਸ ਦੇ ਵਿੱਚ ਬੈਠ ਕੇ ਇਸ ਗੱਲ ਨੂੰ ਲੈ ਕੇ ਵਾਰਤਾਲਾਪ ਕੀਤੀ ਜਾਵੇ। ਹਾਲੋਂ ਬੇਹਾਲ ਹੋਇਆ ਇਹ ਪਰਿਵਾਰ ਆਪਣੇ ਜਵਾਨ ਪੁੱਤ ਦੇ ਜਾਣ ਤੋਂ ਬਾਅਦ ਹੋਸ਼ ਗਵਾ ਬੈਠਾ ਹੈ ਅਤੇ ਇਸ ਦੇ ਚਲਦੇ ਹੋਏ ਇੱਕ ਵਾਰ ਫਿਰ ਤੋਂ ਸਰਕਾਰਾਂ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ ਨੇ, ਜੋ ਕਿ ਸਾਡੇ ਦੇਸ਼ ਦੇ ਵਿੱਚ ਬੱਚਿਆਂ ਦੇ ਲਈ ਰੋਜ਼ਗਾਰ ਪੈਦਾ ਨਹੀਂ ਕਰ ਪਾ ਰਹੇ।
ਇੱਧਰ ਬੇਟੇ ਪਾਣੀ ਦਿਓ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਆਹੋ, ਦਿਓ ਪਾਣੀ ਸਾਰਿਆਂ ਨੂੰ।
ਜਿਹੜਾ ਜਿਹਦੀ ਡੈਥ ਹੋਈ ਹੈ, ਕੀ ਲੱਗਦੇ ਤੁਸੀਂ ਉਹਨਾਂ ਦੇ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ। ਜੋ ਜਿਹਦੀ ਡੈਥ ਹੋਈ ਉਹ ਮੇਰਾ ਭਤੀਜਾ ਹੈ, ਵੱਡੇ ਬ੍ਰਦਰ ਦਾ ਬੇਟਾ। ਮੈਂ ਤਾਂ ਆਪਣੇ ਸਿਸਟਰ ਕੋਲ ਗਿਆ ਹੋਇਆ ਸੀ ਅਤੇ ਰਾਤ ਨੂੰ ਜੋ ਸਾਡੀ ਬੇਟੀ ਦਾ ਉੱਥੋਂ ਫੋਨ ਆਇਆ, ਉਹਨੇ ਇਹੋ ਹੀ ਕਿਹਾ ਕਿ ਮੈਂ ਡੈਡੀ ਨਾਲ ਗੱਲ, ਮੰਮੀ ਨਾਲ ਗੱਲ ਨਹੀਂ ਕਰ ਸਕਦੀ ਅਤੇ ਮੈਂ ਚਾਚਾ ਜੀ ਤੁਹਾਨੂੰ ਦੱਸਣ ਲੱਗੀ ਹਾਂ ਕਿ ਇੱਦਾਂ ਇੱਦਾਂ ਭਾਣਾ ਵਰਤ ਗਿਆ।
ਬੇਟਾ, ਕੁਛ ਨਹੀਂ ਪੀਣਾ, ਪਹਿਲਾਂ ਇੱਧਰ ਨਾ ਪਾਣੀ ਦਿਓ ਲਿਆ। ਨਹੀਂ ਨਹੀਂ, ਸਾਰਿਆਂ ਨੂੰ ਪਹਿਲਾਂ ਪਾਣੀ ਦਿਓ। ਆ- ਅੱਗੇ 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 ਲੈ
ਉਹ ਰੋਂਦੀ, ਉਹਨਾਂ ਦੀ ਗੱਲ ਤਾਂ ਹੁੰਦੀ ਨਹੀਂ ਕਿਉਂਕਿ ਉੱਥੇ ਇਕੱਲੇ ਬੈਠੇ ਆਈ ਅਤੇ ਇੱਥੇ ਵਾਹ ਇੱਥੇ ਵਾਹਵਾ ਜੀ ਸਾਡਾ ਤਾਂ ਹੋਰ ਗੱਲ, ਉਹ ਤਾਂ ਇੱਥੇ ਇਕੱਲੇ
ਪਹਿਲਾਂ ਪਾਣੀ ਲਿਆ ਕੇ ਦਿਓ ਸਾਰੇ। ਇੱਥੇ ਆ ਜਾ ਬੇਟੇ, ਇੱਥੇ ਰੱਖ, ਆ ਜਾ।
ਉਹੀ ਰੋਈ ਧੋਈ ਜਾਂਦੇ। ਅਸੀਂ ਰਾਤ ਦੇ ਬਾਰਾਂ ਵਜੇ ਤੇ ਇੱਥੇ ਬੈਠੇ ਆ।
ਇੱਥੇ ਇੱਥੇ
ਮਾਂ ਉਹਦੀ ਦਾ ਬੁਰਾ ਹਾਲ ਏ। ਗਏ ਸੀ ਉੱਥੇ, ਮੈਂ ਤਾਂ ਉੱਥੋਂ ਰਾਤ ਸਾਢੇ ਬਾਰਾਂ ਵਜੇ ਉੱਥੋਂ ਨਿਕਲਿਆ, ਜਿੱਥੇ ਸਿਸਟਰ ਕੋਲ ਗਿਆ ਸੀ ਉੱਥੋਂ ਨਿਕਲਿਆ, ਆ ਕੇ ਇਹਨਾਂ ਨੂੰ ਫਿਰ ਆ ਕੇ ਇੱਥੇ ਬੈਠੇ ਆ ਅਸੀਂ। ਆ ਕੇ ਰੱਬ।
ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਨੌਜਵਾਨਾਂ 'ਚ ਅੱਜ ਕੱਲ੍ਹ ਜਿਹੜੀਆਂ ਇੱਦਾਂ ਮੌਤਾਂ ਹੋ ਰਹੀਆਂ, ਕੀ ਕਹਿਣਾ ਚਾਹੁੰਦੇ ਜੀ?
ਨੌਜਵਾਨਾਂ ਵਾਸਤੇ ਅਸੀਂ ਇਹੋ ਹੀ ਗੱਲ ਕਹਿ ਸਕਦੇ ਹਾਂ, ਜੇ ਸਰਕਾਰਾਂ ਸਾਡੇ ਬੱਚਿਆਂ ਨੂੰ ਨੌਕਰੀਆਂ ਦੇਣ ਅਤੇ ਬੱਚੇ ਬਾਹਰ ਜਾ ਕੇ ਨਾ ਇਹੋ ਜਿਹੇ ਠੋਕਰਾਂ ਖਾਣ ਥਾਂ ਥਾਂ ਦੀਆਂ। ਸਰਕਾਰਾਂ ਅੱਗੇ ਤਾਂ ਸਾਡੀ ਇਹੋ ਹੀ ਹੈ ਕਿ ਬੱਚਿਆਂ ਨੂੰ ਇੱਥੇ ਸਾਂਭੋ, ਇਹਨਾਂ ਨੂੰ ਨੌਕਰੀਆਂ ਦਿਓ ਤਾਂ ਜੋ ਬਾਹਰ ਦੇ ਧੱਕੇ ਨਾ ਖਾਣ। ਇਹ ਸਰਕਾਰਾਂ ਅੱਗੇ ਸਾਡੀ ਹੱਥ ਜੋੜ ਕੇ ਬੇਨਤੀ ਹਾਂ, ਜਿਹੜੇ ਬੱਚੇ ਬਚਦੇ ਨੇ ਬਚਾਓ।
ਹਾਂਜੀ, ਜਿਹੜੇ ਭਾਣਾ ਵਾਪਰਿਆ, ਕਿੱਦਾਂ ਪਤਾ ਲੱਗਾ ਤੁਹਾਨੂੰ?
ਸਾਡੀ ਬੇਟੀ ਉੱਥੇ, ਉਹਨੇ ਸਭ ਫੋਨ ਕੀਤਾ ਇਹ ਛੋਟੇ ਬ੍ਰਦਰ ਨੂੰ ਮੇਰੇ ਨਾਲ।
ਹੂੰ ਹੂੰ।
ਉਹਨੇ ਫੋਨ ਕੀਤਾ, ਫੇਰ ਸਾਨੂੰ ਪਤਾ ਲੱਗਾ।
ਅੱਛਾ, ਕਿਹੜੇ ਸ਼ਹਿਰ 'ਚ ਰਹਿੰਦੇ ਸੀ ਤੇ ਕਿੱਥੇ ਗਿਆ ਸੀ, ਕਿੱਦਾਂ ਐਕਸੀਡੈਂਟ ਹੋਇਆ ਤੁਹਾਨੂੰ ਦੱਸੋ।
ਇਹ ਕੈਲੀਫੋਰਨੀਆ ਤੋਂ ਗੱਡੀ ਲੋਡ ਕਰਕੇ ਤੇ ਇਹਨੇ ਨਿਊ ਜਰਸੀ ਆਉਣਾ ਸੀ।
ਹੂੰ ਹੂੰ।
ਉੱਦਾਂ ਰਹਿੰਦਾ ਸੀ, ਇਹ ਬੇਟੀ ਰਹਿੰਦੀ ਸਾਡੀ ਇਹ ਜੋਰਜੀਆ, ਉਹਦੇ ਕੋਲ ਹੀ ਰਹਿੰਦਾ ਸੀ ਜ਼ਿਆਦਾ, ਉੱਥੇ ਆਉਂਦਾ ਜਾਂਦਾ ਸੀ।
ਅੱਛਾ ਜੀ।
ਜਦੋਂ ਗੇੜਾ ਲਾ ਕੇ ਆਉਣਾ, ਉਹਦੇ ਕੋਲ ਹੋ ਕੇ ਜਾਣਾ ਉਹਨੇ। ਤੇ ਇਹ ਗੱਡੀ ਲੈ ਕੇ ਆਇਆ। ਅਸੀਂ ਇੱਕ ਦਿਨ ਪਹਿਲਾਂ ਗੱਲ ਕੀਤੀ, ਇਹ ਗੱਲਾਂ ਬਾਤਾਂ ਕਰਦੇ ਰਹੇ ਦੋਵੇਂ ਜੀ। ਇਹੀ ਕਹਿੰਦਾ, ਮੰਮੀ ਇਹ ਕਿਹੜੀ ਗੱਲ ਹੈ, ਮੈਂ ਕੱਲ੍ਹ ਨੂੰ ਉੱਥੇ ਪਹੁੰਚ ਜਾਣਾ, ਮੈਂ ਜਾ ਕੇ ਉੱਥੇ ਸੌਣਾ, ਉਹ ਤੋਂ ਪਹਿਲਾਂ ਮੈਂ ਨਹੀਂ ਬਹਿਣਾ ਹੈਗਾ। ਤੇ ਮੈਂ ਉਹਨੂੰ ਕਹਿਣ ਡਿਆ ਕਿ ਬੇਟਾ ਤੂੰ ਨਾ ਗੱਡੀ ਦਸ ਘੰਟੇ ਗਿਆਰਾਂ ਘੰਟੇ ਜਿੰਨਾ ਟਾਈਮ ਉਨੀ ਚਲਾ, ਜ਼ਿਆਦਾ ਨਹੀਂ ਚਲਾਉਣੀ। ਕਹਿੰਦਾ ਨਹੀਂ ਉਨੀ ਚਲਾਉਣੀ, ਉਸ ਤੋਂ ਵੱਧ ਮਿਲਦੀ ਨਹੀਂ ਗੱਡੀ ਚਲਾਉਣੀ। ਤੇ ਕੱਲ੍ਹ ਪਰਸੋਂ ਗੱਲ ਕੀਤੀ, ਕੱਲ੍ਹ ਤਾਂ ਸਾਨੂੰ ਚੇਤੇ ਚੇਤਾ ਵੀ ਨਹੀਂ ਕੀ ਬਣਨਾ। ਕੱਲ੍ਹ ਫਿਰ ਜੋ ਮਾਲਕ ਦੀ ਰਜ਼ਾ, ਉਹਦੀ ਰਜ਼ਾ ਦੇ ਵਿੱਚ ਜੋ ਵੀ ਹੋਇਆ।
ਕਿਹਨੇ ਦੱਸਿਆ ਤੁਹਾਨੂੰ ਉੱਥੋਂ?
ਉੱਥੋਂ ਬੇਟੀ ਨੇ ਦੱਸਿਆ ਸਾਨੂੰ।
ਠੀਕ ਹੈ।
ਹਾਂਜੀ,
ਕਿੰਨਾ ਸਮਾਂ ਹੋ ਗਿਆ ਉਹਨੂੰ ਬਾਹਰ ਗਏ ਨੂੰ?
ਉਹਨੂੰ ਹੋ ਗਏ ਨੇ ਮੇਰਾ ਖਿਆਲ ਨੌ ਦਸ ਸਾਲ ਹੋ ਗਏ ਨੇ ਗਏ ਨੂੰ।
ਹੂੰ।
ਨਹੀਂ, ਜ਼ਿਆਦਾ ਚਿਰ ਹੋ ਗਿਆ।
ਜ਼ਿਆਦਾ ਚਿਰ ਹੋ ਗਿਆ।
ਦੋ ਹਜ਼ਾਰ ਬਾਰਾਂ 'ਚ ਗਏ ਨੇ ਘਰੋਂ ਤੇ ਤੇਰਾਂ ਦੇ ਵਿੱਚ ਫਿਰ ਬਾਹਰ ਮੰਨ ਲਓ ਬਾਹਰ ਨਿਕਲੇ ਨੇ।
ਬਾਰਾਂ ਸਾਲ ਹੋ ਗਏ।
ਆ ਤੇਰਾਂ ਚ ਤੇਰਾਂ ਚ ਲਾ ਲਓ ਜਾਂ ਚੌਦਾਂ ਚ ਲਾ ਲਓ, ਇੱਥੇ ਕੁ ਗਿਆ।
ਗਿਆਰਾਂ ਆਹੋ ਗਿਆਰਾਂ
ਹਾਂ ਹਾਂ,
ਤੁਹਾਡੇ ਨਾਲ ਗੱਲ ਅਕਸਰ ਹੁੰਦੀ ਹੋਣੀ, ਕਿੱਦਾਂ ਦੀਆਂ ਗੱਲਾਂ ਕਰਦਾ ਸੀ ਉਹ?
ਗੱਲਾਂ ਬਹੁਤ ਵਧੀਆ ਕਰਦਾ ਸੀ। ਗੱਲਾਂ ਤਾਂ ਕਦੇ ਸਾਨੂੰ ਉਹਨੇ ਮਹਿਸੂਸ ਨਹੀਂ ਹੋਣ ਦਿੰਦਾ ਕੀ ਲੈਣਾ ਜੋ ਲੈਣਾ। ਉਹਨੇ ਸਾਨੂੰ ਜੋ ਲੈਣਾ ਨਾ, ਉਹਨੇ ਕਹਿਣਾ ਮੈਂ ਆਪਣੀ ਮਰਜ਼ੀ ਦਾ ਲੈ ਕੇ ਦੇਣਾ, ਜੋ ਲੈਣਾ ਤੁਸੀਂ ਲਵੋ, ਪੈਸੇ ਮੈਂ ਤੁਹਾਨੂੰ ਭੇਜਣਾ।
ਹੂੰ।
ਉਹ ਬੇਟੀ ਕੋਲ ਰਹਿੰਦੀ ਸੀ, ਬੇਟੀ ਵੀ ਇਹੋ ਗੱਲ ਕਹਿੰਦੀ ਸੀ, ਡੈਡੀ ਤੁਸੀਂ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ, ਮੈਂ ਅੱਡੇ 'ਤੇ ਵੈਸੇ ਦੁਕਾਨ ਕਰਨਾ ਵਾ ਵੈਲਡਿੰਗ ਦੀ। ਤੇ ਪਰ ਜੋ ਹੁਣ ਜੋ ਭਾਣਾ ਮਾਲਕ ਦਾ, ਉਹ ਤੇ ਕੋਈ ਵੀ ਨਹੀਂ ਨਾ ਉਹਨੂੰ ਮੇਟ ਸਕਦਾ।
ਹੁਣ ਉਹਦੀ ਜਿਹੜੀ ਮ੍ਰਿਤਕ ਦੇਹ ਲਿਆਉਣ ਬਾਰੇ ਕੀ ਵਿਚਾਰ ਚਰਚਾ ਕੀਤੀ ਜਾ ਰਹੀ ਹੈ?
ਹੁਣ ਇਹ ਵਿਚਾਰ ਇੱਦਾਂ ਹੈ ਕਿ ਕੱਲ੍ਹ ਨੂੰ ਛੋਟੇ ਬ੍ਰਦਰ ਨੇ ਜਾਣਾ ਉੱਥੇ ਸਪੇਨ ਤੋਂ, ਤੇ ਫਿਰ ਦੇਖਦੇ ਹਾਂ ਉੱਥੇ ਵਿਚਾਰ ਕਰਨੇ ਆ ਕੀ ਅਸੀਂ ਜੇ ਇੱਥੇ ਮੰਗਾਉਣੀ ਹੈ ਕਿ ਜਾਂ ਉੱਥੇ ਸੰਸਕਾਰ ਕਰਨੇ ਆ।
ਹੂੰ ਹੂੰ।
ਇੱਥੇ ਵੀ ਲਿਆ ਕੇ ਰੋਣਾ ਪਿੱਟਣਾ, ਉੱਥੇ ਵੀ ਰੋਣਾ ਪਿੱਟਣਾ, ਗੱਲ ਤੇ ਇੰਨੀ ਕੀ ਹੈ, ਕੋਈ ਉੱਥੇ ਹੁਣ ਪੱਲੇ ਤੇ ਪੈਣਾ ਕੁਛ ਨਹੀਂ ਜੇ ਜਾਂਦੇ ਆ ਤੇ ਹੈ ਤੇ ਰੋਣਾ ਪਿੱਟਣਾ ਹੀ ਹੈ। ਤੇ ਵੇਖਦੇ ਹਾਂ ਕੱਲ੍ਹ ਨੂੰ ਛੋਟੇ ਭਰਾ ਨੇ ਜਾਣਾ ਤੇ ਫਿਰ ਵੇਖਾਂਗੇ, ਲਾਵਾਂਗੇ ਹਿਸਾਬ ਕੀ ਬਣਦਾ ਜੇ ਪਹੁੰਚ ਜਾਂਦਾ ਉੱਥੇ।
ਕੀ ਦੱਸਦੇ ਨੇ ਕਿਸ ਤਰ੍ਹਾਂ ਮੌਤ ਹੋਈ ਹੈ ਇਹਦੀ?
ਗੱਡੀ 'ਚ ਸੁੱਤਾ ਹੈ ਬਸ, ਇਹ ਇੰਨਾ ਹੀ ਪਤਾ ਲੱਗਾ ਸੁੱਤਾ ਤੇ ਸੁੱਤੇ ਦੀ ਮੌਤ ਹੋਈ ਹੈ। ਹਾਂਜੀ, ਅਟੈਕ ਹੋਇਆ ਕੀ ਹੋਇਆ ਇਹ ਮਾਲਕ ਜਾਣੇ।
ਅਟੈਕ ਸਾਇਲੈਂਟ ਅਟੈਕ ਜਿਹਨੂੰ ਆਪਾਂ ਮੰਨ ਲਓ ਇਹੋ ਹੀ ਹਾਂ।
ਹੂੰ ਹੂੰ।
ਮਾਂ ਮਰ ਜਾਣਾ, ਮੈਂ ਤੈਨੂੰ ਫੇਰ ਦੁਬਾਰਾ ਵੇਖਿਆ।
ਹਾਏ, ਕੀ ਬਣ ਗਿਆ?
ਮੈਂ ਮੇਰੀ ਉਡੀਕਦੇ ਕੇ ਮਰਨਾ ਏ ਤੇਰਾ ਨਹੀਂ।
ਕੀ ਬਣ ਗਿਆ?